<गराय Elliot> जो जाए यहीं रुका रहेगा हाँ भाई बस मानी रहिए सर बिल्कुल मुबारक मान साहब बहुत मुबारक आज मेरे परिवार ले, डॉक्टर गुरप्रीत कौर बहुत वा दिन है जदों ਇੱਕ ਤੰਦਰੁਸਤ ਬੱਚਾ ਸਾਡੇ ਘਰ ਪਹਿਲੀ ਵਾਰ ਆ ਰਹੇ ਹਨ। ਔਰ ਇੰਡੀਅਨ ਰਿਵਿਊ ਦਾ ਮੈਕ ਸਾਡੀਆਂ ਮਾਮੀਆਂ, ਚਾਚੀਆਂ, ਤਾਈਆਂ, ਦਾਦੀਆਂ, ਨਾਨੀਆਂ ਆਈਆਂ ਹੋਈਆਂ ਨੇ ਕਰੇ। ਕਰੇ ਆਈਆਂ ਹੋਈਆਂ ਨੇ। ਜੋ ਇੱਕ ਬੱਚੇ ਦੇ ਆਉਣ ਦੀ ਖੁਸ਼ੀ ਮਨਾਈ ਜਾਂਦੀ ਹੈ ਜਿਵੇਂ ਮਾਲਵੇ ਦੇ ਪਿੰਡਾਂ 'ਚ ਕਿਉਂਕਿ ਅਸੀਂ ਛੋਟੇ-ਛੋਟੇ ਪਿੰਡਾਂ 'ਚ ਉੱਠ ਕੇ ਆਏ ਹੋਏ ਲੋਕਾਂ ਸੋ ਜੋ ਖੁਸ਼ੀ ਮਨਾਈ ਜਾਂਦੀ ਹੈ ਚਾਚੀਆਂ ਦਾਦੀਆਂ ਨਾਨੀਆਂ ਭਾਈਆਂ ਉਹ ਮਨਾਈ ਜਾਊਗੀ ਤੇ ਪ੍ਰਮਾਤਮਾ ਦਾ ਬਹੁਤ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਨੇ ਦਾਤ ਬਖਸ਼ੀ ਹੈ ਇੱਕ ਤੰਦਰੁਸਤ ਬੱਚਾ ਔਰ ਡਾਕਟਰ ਗੁਰਪ੍ਰੀਤ ਦੀ ਸੇਧ ਵੀ ਬਿਲਕੁਲ ਠੀਕ ਹੈ ਨਾਰਮਲ ਬੇਬੀ ਹੈ ਤੇ ਉਹ ਕਹਿੰਦੇ ਆ ਕਿ ਬੱਚਾ ਆਪਣੇ ਆਪ ਲੈ ਕੇ ਆਉਂਦਾ ਸੋ ਇਹ ਭਾਗ ਇਹ ਆਪਣਾਉਗੇ ਮੈਂ ਤੁਹਾਡੇ ਕਰੋੜਾਂ ਲੋਕਾਂ ਨੂੰ ਤੁਹਾਡੇ ذریعے ਦੱਸਣਾ ਚਾਹਣਾ ਬੇਟਾ ਹੋਵੇ ਬੇਟੀ ਹੋਵੇ ਪਹਿਲੀ ਗੱਲ ਤਾਂ ਇਹ ਦੁਆ ਕਰਿਆ ਕਰੋ ਅਰਦਾਸ ਕਰੇ ਤੰਦਰੁਸਤ ਹੋਵੇ ਦੂਜਾ ਫਿਰ ਉਹਨੂੰ ਪੜ੍ਹਾਓ ਉਹਨੂੰ ਮੌਕਾ ਦਿਓ ਉੱਡਣ ਦਾ ਤੇ ਫਿਰ ਸਾਡੀਆਂ ਧੀਆਂ ਕਿਸੇ ਗੱਲੋਂ ਵੀ ਘੱਟ ਨਹੀਂ ਹੈਗੀਆਂ ਤੇ ਮੈਂ ਬਹੁਤ ਖੁਸ਼ ਹਾਂ ਕਿ ਮੈਂ ਧੀ ਦਾ ਬਾਪ ਬਣਿਆ ਤੇ ਮੈਨੂੰ ਮੇਰੇ ਕੋਲ ਅੱਜ ਲਫ਼ਜ਼ ਨਹੀਂ ਆ ਗਏ ਮੈਂ ਕਿਹਾ ਮਾਸਬ ਕਹਿੰਦੇ ਹਸਪਤਾਲ ਚ ਮਿਲ ਬਹੁਤ ਦੇਰੀ ਨਾਲ ਗਏ ਤਾਂ ਕਰਕੇ ਕਿਸੇ ਨੂੰ ਪਰੇਸ਼ਾਨੀ ਲਾ ਗਈ ਇਹਤੇ ਹੀ ਦੱਸ ਸਕਦੇ ਨੇ ਤੁਸੀਂ ਕਹੋ ਦੇਰੀ ਨਾਲ ਗਏ ਤੁਸੀਂ ਦੱਸੋ ਜੀ ਪਹਿਲਾਂ ਦੇਖੋ ਜਦੋਂ ਵੀ ਇਹ ਜਾਂਦੇ ਸੀ 9 ਮਹੀਨੇ ਹਰ 10 ਦਿਨ ਬਾਅਦ ਕਦੇ 5 ਦਿਨ ਬਾਅਦ ਕਦੇ 2 ਦਿਨ ਬਾਅਦ ਡਾਕਟਰ ਬੁਲਾਉਂਦੇ ਸੀ ਮੈਂ ਨਹੀਂ ਜਾਂਦਾ ਸੀ ਨਾਲ ਤਾਂ ਕਿ ਕਿਉਂਕਿ ਜੇ ਮੈਂ ਜਾऊं ਜਾਂਦਾ ਤਾਂ ਫਿਰ ਪ੍ਰੋਟੋਕੋਲ ਮਤਲਬ ਸਿਕਿਉਰਟੀ ਹੈ ਸਿਕਿਉਰਟੀ ਮੁਤਾਬਕ ਨਾ ਸਾਰਾ ਹਸਪਤਲ ਸਟਕ ਹੋ ਜਾਂਦਾ ਹਾਜੀ ਗੱਲ ਮੈਨੂੰ 40 ਹਸਪੀਟਲ ਵਾਲਿਆਂ ਨੇ ਵੀ ਕਹੀ ਹੈ ਕਿ ਜਿਸ ਤੱਕ ਹੋ ਜਾਂਦਾ ਤਾਂ ਇਹਦਾ ਮਤਲਬ ਬਹੁਤ سارے ਮਰੀਜ਼ ਜਿਨ੍ਹਾਂ ਚਿਰ ਮੈਂ ਰਹੂੰਗਾ ਘਟ ਘਟ ਘੰਟਾ ਪਹਿਲਾਂ ਲਾਰੰਦੇ ਸਿਕਿਉਰਟੀ ਘੰਟਾ ਤੋਂ 2 ਘੰਟੇ ਮਰੀਜ਼ ਆਪਣੇ ਇਲਾਜ ਵਾਸਤੇ ਬੀਟ ਕਰਦੇ ਮੈਂ ਚੰਗਾ ਨਹੀਂ ਸਮਝਦਾ ਸੋ ਮੈਂ ਕਦੇ ਵੀ ਨਹੀਂ ਗਿਆ ਤੇ ਕਦੇ ਵੀ ਨਹੀਂ ਗਿਆ ਤੇ ਮੈਂ ਰਾਤ ਗਿਆ ਉਹ ਵੀ ਰਾਤ ਨੂੰ 8 ਵਜੇ ਤੋਂ ਬਾਅਦ ਜਦੋਂ ਐਡਮਿਸ਼ਨ ਹੋਈ ਐ ਤੇ ਹੁਣ ਮੈਂ ਸਵੇਰੇ ਗਿਆ ਜਦੋਂ ਬੱਚੇ ਨੂੰ ਲੈ ਕੇ ਆਉਣਾ ਸੀ ਤੇ ਬੰਦ ਸਰ ਨਾਮ ਨਾਮ ਬਾਰੇ ਕੋਈ ਸੋਚਿਆ ਨਾਮ ਕੀ ਰੱਖੋਗੇ ਇਸ ਤੀ ਦਾ ਕਿ ਘਰ ਦੇ ਵਿੱਚ ਕਹਿ ਰਹੇ ਕਿ ਪੂਰੀ ਖੁਸ਼ੀਆਂ ਦੇ ਨਾਲ ਇਹਨੂੰ ਸੁਆਗਤ ਕੀਤਾ ਜਾ ਰਿਹਾ ਜੀ ਬਿਲਕੁਲ ਤੇ ਅਸੀਂ 4 ਦਿਨ ਪਹਿਲਾਂ ਇੱਕ ਮੈਂ ਤੇ ਡਾਕਟਰ ਗੁਰਪ੍ਰੀਤ ਨੇ ਇੱਕ ਗਾਣਾ ਸੁਣਿਆ ਸੀ ਉਹਦੇ ਵਿੱਚ ਇੱਕ ਲਫ਼ਜ਼ ਆਇਆ ਸੀ ਉਹ ਲਫ਼ਜ਼ ਜੋ ਸਾਨੂੰ ਇਹ ਵੀ ਹੋ ਗਿਆ ਕਿ ਜੇ ਬੇਟੀ ਹੁੰਦੀ ਹੈ ਤਾਂ ਉਹਦਾ ਨਾਮ ਆ ਰੱਖ ਸਕਦੇ ਸੋ ਇਹਦਾ ਨਾਮ ਅੱਜ ਰੱਖਿਆ ਆਉਂਦੇ ਹੋਏ ਕਿਉਂਕਿ ਦੇਖੋ ਮੈਂ ਨਾਮ ਰੱਖਣਾ ਕਹੋਲਾਂ ਵੀ ਜੀਨੇ 9 ਮਹੀਨੇ ਆਪਣੀ ਕੁੱਖ ਚ ਰੱਖਿਆ ਉਹਨੂੰ ਪਾਲਿਆ ਤੇ ਦੁੱਖ ਮਤਲਬ ਮੁਸ਼ਕਲਾਂ ਚੱਲ ਕੇ ਬੱਚੇ ਨੂੰ ਜਨਮ ਦਿੱਤਾ ਤਾਂ ਮੈਂ ਕਹਿੰਦੀ ਮੈਂ ਡਾਕਟਰ ਗੁਰਪ੍ਰੀਤ ਨੇ ਸਲਾਹ ਕਰੂੰਗਾ ਸੌਂਦੇ ਹੋਏ ਸੀ ਸਲਾਹ ਕਰਕੇ ਇਹ ਬੇਟੀ ਦਾ ਨਾਮ ਰੱਖਿਆ ਨਿਆਮਤ ਕੌਰ ਮਾਨ ਨਿਆਮਤ ਕੌਰ ਮਾਨ ਨਿਆਮਤ ਕੌਰ ਸਾਹਿਬ ਉਹ ਵੀ ਸੁਣਾਇ ਦਿਓ ਸਾਨੂੰ ਯਾਦ ਨਹੀਂ ਹੈਗਾ ਕੀ ਵੀ ਸੁਣਾਓ ਇੱਕ ਗਾਣੇ ਚ ਲਾਈਨ ਆਈ ਸੀ ਨਿਆਮਤ ਰੱਬ ਦੀ ਦਾਤ ਖੁਦਾ ਦੀ ਬਖਸ਼ਿਸ਼ ਨਿਆਮਤ ਦਾ ਮਤਲਬ ਹੈ ਮਤਲਬ ਤੁਹਾਨੂੰ ਕੋਈ ਕੋਈ ਦਾਤ ਦੇਵੇ ਕੋਈ ਕੋਈ ਬਖਸ਼ਿਸ਼ ਹੋ ਜੇ ਤੁਹਾਡੇ ਤੇ ਪਰਮਾਤਮਾ ਦੀ ਉਹ ਬਖਸ਼ਿਸ਼ ਹੈ ਸੋ ਨਿਆਮਤ ਅੱਜ ਸੀਐਮ ਹਾਊਸ ਦੇ ਵਿੱਚ ਐਂਟਰ ਕਰ ਰਹੀ ਹੈ ਘਰ ਪੂਰਾ ਸਜਾਇਆ ਹੋਇਆ ਮਾਮੀਆਂ ਚਾਚੀਆਂ ਦਾਈਆਂ ਤਾਈਆਂ ਚਾਚੀਆਂ ਸਾਰੀਆਂ ਅੰਦਰ ਬੈਠੀਆਂ ਨੇ ਤੇ ਮੈਂ ਪਰ ਮੈਂ ਲੋਕਾਂ ਨੂੰ ਵੀ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਅੱਜ ਬਹੁਤ ਸਾਰੀਆਂ ਧੀਆ ਜੰਮੀਆਂ ਹੋਣਗੀਆਂ ਅੱਜ ਬਹੁਤ ਸਾਰੇ ਪੁੱਤ ਜੰਮੇ ਹੋਣਗੇ ਬਸ ਇਹੀ ਦੁਆ ਕਰਿਓ ਇੱਕ ਤਾਂ ਪੜਾਹਲ ਖਾ ਲਈਏ ਇੱਕ ਸੰਸਕਾਰ ਦੀ ਉਹਨਾਂ ਨੂੰ ਕਿ ਉਹ ਆਪਣੇ ਵਿਰਸੇ ਨੂੰ ਆਪਣੇ ਬੋਲੀ ਨੂੰ ਆਪਣੇ ਕਲਚਰ ਨੂੰ ਯਾਦ ਰੱਖੋ ਮਾਨ ਸਰ ਜੀ ਨੇ ਵੀ ਬਹੁਤ ਬਹੁਤ ਵਾਰ ਆਇਆ ਮੈਂ ਬਾਰਤਪੁਰ ਦੀ ਆਇਆ ਆਪਕੋ ਕੀ ਕਹਾਂਗੇ ਅਰਵਿੰਦ ਜੀ ਨੇ ਵੀ ਮੁਬਾਰਕ ਬਾਤ ਕੀ ਹੈ ਪੰਜ ਮਾਈਕ ਪਿੱਛੇ ਪਰਿਵਾਰ ਹੈ ਬੱਚੇ ਪਰਿਵਾਰ ਆਰਵਿੰਦ ਜੀ ਜਦੋਂ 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 ਆ ਦੇਖੋ ਜਦੋਂ ਮੇਰੀ ਸ਼ਾਦੀ ਹੋਈ ਸੀ ਇਸੇ ਘਰ ਮੈਂ ਤਾਂ ਜਦ ਚਾਰ ਲਾਮਾ ਹੁੰਦੀਆਂ ਨੇ ਤਾਂ लड़की और लड़के के पिता और माता को खड़े होना अनाउंस किया जाता तो मेरे पिताजी नहीं हैं वो 2011 में वो सर्गवास हो गए थे तो मम्मी है गुरप्रीत तो के मम्मी पापा हैं तो मेरे मेरे पापा के तौर पे, मेरे बाप के तौर पे अरविंद केजरीवाल जी खड़े हुए थे हमारे यहाँ कल्चर है अगर पिता नहीं है तो बड़ा भाई पिता बन जाता है फिर ऑटोमेटिकली क्योंकि वो बड़ा होता है उसने डिसीजन लेना होता है कल उन्होंने भी बधाई दी है तो मैं उसको क्या कहूँ कि वो ताऊ बन गए या दादा बन गए बोलने बहुत छोटा बंदा ये तो लोग बहुत बड़े बहुत गुणी गयानी बंदे पे ने सो ਤੀਆਂ ਜਿਹੜੀਆਂ ਨੇ ਹਰ ਫੀਲਡ ਦੇ ਵਿੱਚ ਐਸੇ ਘਰ ਦੇ ਵਿੱਚ ਤੁਸੀਂ ਆਉਣੀਓ ਜਦੋਂ 10ਵੀਂ ਚੋਂ ਟਾਪ ਕਰਦੀਆਂ ਚਾਰ ਕੁੜੀਆਂ 12ਵੀਂ ਚੋਂ ਟਾਪ ਕਰਦੀਆਂ ਪੰਜ ਕੁੜੀਆਂ ਬੀਏ ਚੋਂ ਟਾਪ ਕਰਦੀਆਂ ਸੋ ਤੀਆਂ ਤੇ ਪਤਾ ਨਹੀਂ ਮੇਰੇ ਖਿਆਲ ਚ ਹੁਣ ਦੇ ਜ਼ਮਾਨੇ 'ਚ ਤਾਂ ਕੋਈ ਫਰਕ ਨਹੀਂ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ